ਅਕਾਲ ਜੀ ਸਾਰਿਆਂ ਨੂੰ, ਮੈਂ Kashmir kaur batth ਜੀ। ਤੇ ਜੋਰਾਵਰ ਮੇਰੇ ਭਤੀਜਾ ਜੀ ਕਰਕੇ ਆਇਆ ਕੱਦੂ, ਤੇ ਕਹਿ ਹੱਸ ਰਿਹਾ ਕਿ ਭੂਈ ਮੇਰੀ ਵੀਡੀਓ ਬਣਾ ਰਹੀ ਆ। ਤੇ ਉਹ ਦੇਖੋ ਕੱਦੂ ਕਰਕੇ ਆਇਆ। ਜਦੋਂ ਇਹ ਕੱਦੂ ਕਰ ਰਿਹਾ ਸੀ ਨਾ, ਉਦੋਂ ਕਮ ਸੇ ਕਮ ਸਾਢੇ ਤਿੰਨ ਹੋਏ ਨਾ।
ਹਾਂ, ਸਾਢੇ ਤਿੰਨ ਆਈ ਭੂਈ।
ਸਾਢੇ ਤਿੰਨ ਵਜੇ ਕੱਦੂ ਕਰਨ ਲੱਗ ਗਿਆ ਸੀ ਤੇ ਇਹਨੂੰ ਤਾਂ ਗਰਮੀ ਲੱਗ ਰਹੀ ਤੇ ਮੈਨੂੰ ਬਹੁਤ ਲੱਗ ਰਹੀ, ਤੇ ਮੈਂ ਨਹੀਂ ਆਈ ਬਾਹਰ। ਤੇ ਆ ਵੇਖੋ ਜੀ ਕੱਦੂ ਕਰਤੇ ਹੁਣ। ਤੇ ਹੁਣ ਕਹਿੰਦਾ ਭੂਈ ਟਰੈਕਟਰ ਤੇ ਮਾੜਾ ਜਿਹਾ ਚੜ੍ਹ ਕੇ ਤਾਂ ਵੇਖ, ਤੇ ਮੈਂ ਲੱਗੀ ਟਰੈਕਟਰ ਤੇ ਚੜ੍ਹਨ। ਆ ਜਾਓ ਫਿਰ।
ਹਾਂਜੀ ਦੋਸਤੋ, ਭੂਈ ਸਾਡੀ ਚੜ੍ਹ ਗਈ ਜੇ। ਮੈਂ ਭੂਈ ਨੂੰ ਆਖਿਆ ਵੀ ਚੜ੍ਹ ਜਾਓ ਟਰੈਕਟਰ ਤੇ, ਭੂਈ ਮੇਰੀ ਚੜ੍ਹ ਗਈ ਟਰੈਕਟਰ ਤੇ।
ਮੈਂ ਚਲਾਉਣਾ ਤਾਂ ਆਉਂਦਾ ਨਹੀਂ।
ਹਾਂ, ਕੋਈ ਨਹੀਂ ਭੂਆ। ਭੂਆ ਕਿੱਦਾਂ ਚੱਲਦਾ ਟਰੈਕਟਰ?
ਬਹੁਤ ਵਧੀਆ।
ਉੱਚਾ ਹੈਗਾ ਨਾ?
ਹਾਂ, ਤੇ ਜੇ ਮੇਰੇ ਤੋਂ ਰਿੜ ਗਿਆ ਫੇਰ?
ਨਹੀਂ ਨਹੀਂ ਰਿੜਦਾ।
ਮੈਂ ਚੜ੍ਹ ਗਈ ਹਾਂ ਜੀ ਟਰੈਕਟਰ ਤੇ, ਭਤੀਜੇ ਦੀ ਕਰਤੀ ਇੱਛਾ ਪੂਰੀ। ਵੈਸੇ ਵੀ ਚਲਾਉਣਾ ਚਲਾਉਣਾ ਤਾਂ ਆਉਂਦਾ ਨਹੀਂ ਆ, ਤੇ ਬਹੁਤ ਵਧੀਆ ਲੱਗ ਰਿਹਾ ਜੀ। ਤੇ ਕਿਸਾਨਾਂ ਦਾ ਇਹ ਸ਼ੇਰ ਆ। ਪਹਿਲਾਂ ਤੁਹਾਨੂੰ ਮੈਸੀ ਵਿਖਾਇਆ ਸੀ ਤੇ ਅੱਜ ਹੁਣ ਤੁਹਾਨੂੰ ਦਿਖਾਤਾ ਦੀ ਅਸੀਂ ਇੰਡੋ ਫਾਰਮ।
ਇੰਡੋ ਫਾਰਮ।
ਤੇ ਦੇਖ ਲਓ, ਤੁਸੀਂ ਬਹੁਤ ਪਿਆਰ ਦਿੱਤਾ ਜੀ ਸਾਡੇ ਮੈਸੀ ਨੂੰ ਵੀ, ਤੇ ਇਹਨੂੰ ਵੀ ਫੁੱਲ ਪਿਆਰ ਦਿਓ, ਕਿਉਂਕਿ ਇਹ ਮੇਰੇ ਭਤੀਜੇ ਦੀ ਜਾਨ ਆ ਜੋਰੇ ਦੀ। ਤੇ ਬਾਏ।
ਹਾਂਜੀ ਦੋਸਤੋ, ਸਾਡੀ ਭੂਈ ਨੂੰ ਪੂਰੀ ਸਪੋਰਟ ਕਰਿਆ ਕਰੋ YouTube channel ਤੇ।
ਹਾਂ।
ਇਹ ਵੀਡੀਓ ਉਹ ਚੈਨਲ ਤੇ ਪੈਣੀ ਆ। ਭੂਈ ਤੁਹਾਡਾ ਚੈਨਲ ਆ?
ਹਾਂ, ਮੇਰਾ ਮੇਰਾ ਨਾਮ Kashmir kaur batth ਹੈ ਜੀ, ਤੇ ਸਾਡੇ Kashmir kaur batth ਦੇ ਨਾਂ ਤੇ ਇਹ ਚੈਨਲ ਆ।
ਨਾ ਹੀ ਬੋਲ ਦੋ ਭੂਈ।
ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ।
ਤੇ ਦੀ ਵੀਡੀਓ ਕਿਹੜੀ ਪਾਉਂਦੇ ਜੀ ਵਿੱਚ?
ਧਾਰਮਿਕ ਗਾ ਕੇ ਵੀ ਪਾਉਂਦੀ ਆ, ਹਨਾ।
ਤੇ ਸਿੰਗਿੰਗ ਕਰਦੇ ਜੀ?
ਸਿੰਗਿੰਗ ਵੀ ਕਰਦੀ ਆ, ਉਹ ਵੀ ਸ਼ਾਰਟਸ ਪਾਉਣੀ ਆ।
ਅੱਛਾ ਅੱਛਾ।
ਬਹੁਤ ਵਧੀਆ ਵਧੀਆ ਪਿਆਰ ਦੇ ਰਹੇ ਨੇ ਸਾਰੇ ਹੀ।
ਹਾਂਜੀ।
ਤੇ ਅੱਜ ਮੈਂ ਚੜ੍ਹ ਗਈ ਹਰ ਜੋਰੇ ਦੇ ਟਰੈਕਟਰ ਤੇ। ਵੈਸੇ ਜੋਰੇ ਵਧੀਆ ਹੈ ਨਾ?
ਹਾਂ, ਨਹੀਂ ਬੜਾ ਵਧੀਆ।
ਉੱਚਾ ਜਿਹਾ।
ਹੁਣੇ ਲਿਆਂਦਾ ਜੀ।
ਹਾਂ, ਮੈਨੂੰ ਪਤਾ ਹੈ। ਲੈ ਲਿਆ।
ਚਲੋ ਚਲੋ, ਓਕੇ ਦੋਸਤੋ, ਬਾਏ।
ਹੋਰ ਤੇ ਕੱਦੂ ਅੱਧੇ ਕੱਦੂ ਅੱਧੇ ਕੱਦੂ ਜੋਰੇ ਦੇ ਕਰਨ ਵਾਲੇ ਆ। ਵੈਸੇ ਜਦੋਂ ਇਹ ਕੱਦੂ ਕਰਦਾ ਨਾ, ਉਦੋਂ ਧੁੱਪ ਬੜੀ ਹੁੰਦੀ, ਮੈਂ ਤਾਂ ਹੀ ਨਹੀਂ ਵੜਦੀ ਵਿੱਚ, ਮੈਨੂੰ ਲੱਗਦੀ ਗਰਮੀ ਆ।
ਹਾਂਜੀ।
ਚਲੋ ਬਾਏ ਜੀ ਸਾਰਿਆਂ ਨੂੰ।
ਬਾਏ ਦੋਸਤੋ।